ਮਨ ਤੂੰ ਜੋਤ ਸਰੂਪ ਹੈ,
ਹੇ ਮਨਾ, ਤੂੰ ਜੋਤੀ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ। ਹੇ ਮਨ ਜੀਵ, ਤੂੰ ਪਰਮੇਸ਼ਰ ਦੀ ਜੋਤ ਸਰੂਪ ਹੈ।
ਆਪਣਾ ਮੂਲ ਪਛਾਣ।
ਆਪ ਦਾ ਮੂਲ ਵਾਸ਼ਨਾ ਛੱਡ ਕੇ, ਵਕਾਰ ਛੱਡ ਕੇ, ਚੰਗਾ ਮੰਦਾ ਸੁਭਾਅ ਛੱਡ ਕੇ, ਰਾਗ ਦ્વੈਖ ਛੱਡ ਕੇ, ਬੁਰਾ ਭਲਾ ਦੇ ਹੱਥ ਛੱਡ ਕੇ ਆਪਣਾ ਮੂਲ ਰੂਪ ਜੋ ਬ੍ਰਹਮ ਅਧਿਸ਼ਟਾਨ ਹੈ ਉਹਦੀ ਪਛਾਣ ਕਰ।
ਮਨ ਹਰ ਜੀ ਤੇਰੇ ਨਾਲ ਹੈ,
ਹੇ ਮਨਾ, ਹੇ ਜੀਵ, ਹਰੀ ਤੇਰੇ ਨਾਲ ਅੰਗ ਸੰਗ ਹਰ ਵਕਤ।
ਗੁਰਮਤੀ ਰੰਗ ਮਾਣ।
ਸਤਿਗੁਰਾਂ ਦੀ ਮੱਤ ਦੁਆਰਾ ਭਾਈ ਆਨੰਦ ਉਸ ਪਰਮੇਸ਼ਰ ਦਾ ਮਾਨਣਾ ਕਰ।
ਮੂਲ ਪਛਾਣ ਹੈ ਤਾਂ ਸਹੁ ਜਾਣ ਹੈ,
ਜੋ ਮੂਲ ਚੇਤਨ ਹੈ, ਜਿਸ ਬੁਰਾ ਭਲਾ ਫੁਰਨਾ ਨਹੀਂ, ਚੇਤਨ ਮਾਤਰ ਸੱਤਾ ਹੈ ਜਿਸ ਦੀ, ਅਤੇ ਵਾਸ਼ਨਾ ਨਹੀਂ, ਵਕਾਰ ਨਹੀਂ ਜਿਸ ਵਿੱਚ, ਐਸਾ ਮੂਲ ਅਧਿਸ਼ਟਾਨ ਸਰੂਪ ਹੈ ਤੇਰਾ। ਸਾਰਿਆਂ ਦਾ ਪ੍ਰਕਾਸ਼ਕ ਹੈ ਤੇ ਸਾਰਿਆਂ ਦਾ ਆਸਰਾ ਨੂੰ ਅਧਿਸ਼ਟਾਨ ਕਹੀਦਾ। ਉਸ ਮੂਲ ਰੂਪ ਨੂੰ ਜੇ ਪਛਾਣ ਲਵੇਂਗਾ ਤਾਂ ਤੂੰ ਸੌ ਪਤੀ ਦੇ ਸਾਖਿਆਤ ਗਿਆਨ ਨੂੰ ਜਾਣ ਲਏਗਾ।
ਤਾਂ ਸਹੁ ਜਾਣ ਹੈ। ਮਰਨ ਜੀਵਨ ਕੀ ਸੋਝੀ ਹੋਈ,
ਫੇਰ ਤੈਨੂੰ ਮਰਨ ਵਾਲੀ ਕਿਹੜੀ ਚੀਜ਼ ਹੈ, ਦੇਹ ਹੈ, ਤੇ ਜੀਵਨ ਵਾਲੀ ਕਿਹੜੀ ਚੀਜ਼ ਹੈ, ਇਹ ਸਮਝ ਪੈ ਜਾਏਗੀ। ਮਰਨਾ ਹੈ ਜਿਹੜਾ ਪਰਮੇਸ਼ਰ ਦਾ ਵਿਸਰਨਾ ਹੈ, ਜਿਉਣਾ ਹੈ ਜਿਹੜਾ ਪਰਮੇਸ਼ਰ ਦਾ ਚੇਤੇ ਕਰਨਾ ਹੈ। ਕਿਉਂ ਜੀਵਤ ਭਾਵ ਤੋਂ ਮਰਨ ਦੀ ਤੈਨੂੰ ਸੋਝੀ ਹੋ ਜਾਏਗੀ। ਦੇਹ ਅਧਿਆਸ ਵੱਲੋਂ ਮਰ ਕੇ ਪਰਮੇਸ਼ਰ ਵੱਲ ਜਦੋਂ ਜੀਵਣਾ ਹੈ, ਜੀਵਨ ਮੁਕਤੀ ਦੇ ਸਰੂਪ ਦੀ ਪ੍ਰਾਪਤੀ ਤੇ ਮਰਨ ਬਦੇਹ ਮੁਕਤੀ ਦੀ ਸਮਝ ਤੈਨੂੰ ਹੋ ਜਾਏਗੀ।
ਗੁਰ ਪ੍ਰਸਾਦੀ ਏਕੋ ਜਾਣ ਹੈ,
ਜਦੋਂ ਤੂੰ ਸਤਿਗੁਰਾਂ ਦੀ ਕਿਰਪਾ ਦੁਆਰਾ ਇੱਕੋ ਦ્વੈਤ ਰੂਪ ਪਰਮੇਸ਼ਰ ਨੂੰ ਜਾਣ ਲਏਗਾ,
ਤਾਂ ਦੂਜਾ ਭਾਉ ਨਾ ਹੋਈ।
ਫੇਰ ਤੇਰੇ ਅੰਦਰ ਦ્વੈਤ ਭਾਵ ਨਹੀਂ ਕਿਸੇ ਪ੍ਰਕਾਰ ਦਾ ਹੋਵੇਗਾ। ਹੇ ਭਾਈ,
ਮਨ ਸਾਂਤ ਆਈ ਵੱਜੀ ਵਧਾਈ,
ਮਨ ਦੇ ਵਿੱਚ ਸ਼ਾਂਤੀ ਆ ਕੇ ਪ੍ਰਾਪਤ ਹੋ ਗਈ ਤੇ ਵੱਜੀ ਵਧਾਈ, ਖੁਸ਼ੀਆਂ ਵੱਜ ਗਈਆਂ। ਸਾਰੇ ਬ੍ਰਹਮ ਗਿਆਨੀ ਦੇ ਜਗਿਆਸੂ ਜਨ ਜਿਹੜੇ ਹੈ ਉਹਨਾਂ ਦੇ ਜਸ ਨੂੰ ਗਾਉਂਦੇ ਹੈ ਅਤੇ ਉਸ ਦੇ ਧੰਨਵਾਦ ਕਰਦੇ ਕਿ ਧੰਨ ਹੈ ਇਸ ਮਹਾਂਪੁਰਖ ਨੇ ਪਰਮੇਸ਼ਰ ਦੀ ਪ੍ਰਾਪਤੀ ਕੀਤੀ ਹੈ। ਇਉਂ ਖੁਸ਼ੀਆਂ ਵੱਜ ਆਉਣਗੀਆਂ ਮਨ ਜਦੋਂ ਸ਼ਾਂਤੀ ਆ ਜਾਏਗੀ।
ਤਾਂ ਹੋਆ ਪਰਵਾਣ।
ਫੇਰ ਵਾਹਿਗੁਰੂ ਦੇ ਦਰ 'ਚ ਤੂੰ ਪ੍ਰਵਾਨ ਹੋ ਜਾਏਗਾ। ਸਰੂਪ ਦੀ ਪ੍ਰਾਪਤੀ ਕਰਕੇ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਦਾਤ ਮਿਲ ਜਾਏਗੀ।
ਇਉ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ,
ਕਹਿੰਦੇ ਹਨ ਸਤਿਗੁਰੂ ਅਮਰਦਾਸ ਸਾਹਿਬ ਤੀਜੇ ਪਾਤਸ਼ਾਹ ਗੁਰੂ ਨਾਨਕ ਜੀ, ਹੇ ਮਨਾ, ਹੇ ਜੀਵ, ਤੂੰ ਮਨ ਸਿਰੋਮਣੀ ਜੋ ਜੋਤੀ ਸਰੂਪ ਉਹਦਾ ਰੂਪ ਹੀ ਹੈ।
ਆਪਣਾ ਮੂਲ ਪਛਾਣ।
ਆਪ ਦਾ ਮੁੱਢ ਰੂਪ ਜੋ ਜੋਤੀ ਸਰੂਪ ਪਰਮੇਸ਼ਰ ਹੈ, ਜਿਹਦੇ ਤੋਂ ਬੁਰਾ ਤੇ ਭਲਾ ਦੋ ਸੰਕਲਪ ਫੁਰੇ ਹੈ, ਉਹਦੇ 'ਚ ਨਾ ਬੁਰਾ ਭਲਾ ਹੈ ਨਾ ਭਲਾਪਣਾ ਹੈ, ਉਹਦਾ ਚੇਤਨ ਪ੍ਰਕਾਸ਼ ਮਾਤਰ ਹੈ।
ਉਸ ਮੁੱਢ ਰੂਪ ਨੂੰ ਆਪਣੇ ਨੂੰ ਪਛਾਣ ਲੈ।
ਮਨ ਤੂੰ ਗਾਰਵ ਅਟਿਆ,
ਹੇ ਮਨਾ, ਤੂੰ ਥੋੜੇ ਜਿਹੇ ਗੁਣ ਪਾ ਕੇ ਬੜਾ ਗਰਵ ਹੰਕਾਰ ਵਿੱਚ ਅਟਿਆ ਲੱਦਿਆ ਰਹਿੰਦਾ, ਅਟਿਆ ਭਰਿਆ ਰਹਿੰਦਾ, ਪੂਰਿਆ ਰਹਿੰਦਾ ਹੈ।
ਗਾਰਵ ਲੱਦਿਆ ਜਾਹੇ।
ਹੰਕਾਰ ਵਿੱਚ ਹੀ ਲੱਦਿਆ ਹੋਇਆ ਤੇਰਾ ਅੰਤःਕਰਨ, ਤੈਨੂੰ ਆਪਦੇ ਰੂਪ ਦਾ ਹੰਕਾਰ ਹੈ, ਤੈਨੂੰ ਵਿਦਿਆ ਦਾ ਹੰਕਾਰ ਹੈ, ਤੈਨੂੰ ਧਨ ਦਾ ਹੰਕਾਰ ਹੈ, ਤੈਨੂੰ ਆਪਦੀ ਪ੍ਰਭੁਤਾ ਦਾ ਹੰਕਾਰ ਹੈ, ਰਿੱਧੀਆਂ ਸਿੱਧੀਆਂ ਦਾ ਹੰਕਾਰ ਹੈ। ਇਉਂ ਗਰਵ ਹੰਕਾਰ 'ਚ ਲੱਦਿਆ ਹੋਇਆ ਹੀ ਪਰਲੋਕ ਨੂੰ ਚਲਿਆ ਜਾਏਗਾ।
ਮਾਇਆ ਮੋਹਣੀ ਮੋਹਿਆ,
ਇਹ ਮੋਹਣੀ ਜਿਹੜੀ ਪਰਮੇਸ਼ਰ ਦੀ ਮਾਇਆ ਹੈ ਨਾ ਪ੍ਰਵਿਰਤ ਕੀਤੀ ਹੋਈ, ਇਸ ਨੇ ਤੈਨੂੰ ਮੋਹ ਲਿਆ ਹੈ।
ਫਿਰ ਫਿਰ ਜੂਨੀ ਭਵਾਹੇ।
ਇਸ ਕਰਕੇ ਮਹਾਰਾਜ ਸਾਹਿਬ ਦਾ ਬਚਨ ਇਹ ਮਾਇਆ ਜਿਤ ਹਰ ਵਿਸਰੇ, ਜਿਹੜਾ ਵਾਹਿਗੁਰੂ ਦਾ ਭੁੱਲ ਜਾਣਾ ਇਹੋ ਹੀ ਮਾਇਆ ਹੈ। ਮੋਹ ਉਪਜੇ ਭਾਉ ਦੂਜਾ ਲਾਇਆ, ਦੁਆਇਤ ਭਾਅ ਲੱਗ ਜਾਣਾ, ਮੋਹ ਪੈਦਾ ਹੋ ਜਾਣਾ, ਵਾਹਿਗੁਰੂ ਦਾ ਭੁੱਲ ਜਾਣਾ, ਇਹ ਮਾਇਆ ਮੋਹਣੀ ਦੇ ਕਰਤੱਵ ਹੈ। ਮਾਇਆ ਮੋਹਣੀ,
ਮਾਇਆ ਮੋਹਣੀ ਮੋਹਿਆ,
ਇਹ ਮੋਹ ਕਰਨ ਵਾਲੀ ਮਾਇਆ ਨੇ ਤੇਰੇ ਚਿੱਤ ਨੂੰ ਮੋਹ ਲਿਆ ਹੈ।
ਫਿਰ ਫਿਰ ਜੂਨੀ ਭਵਾਹੇ।
ਇਸ ਕਰਕੇ ਮੁੜ ਮੁੜ ਕੇ ਜੂਨਾਂ 'ਚ ਪਾਉਂਦੀ, ਇਹਦਾ ਕਰਤੱਵ ਹੈ।
ਮਨ ਮੁਖ ਮੁਗਧ ਚੇਤਹਿ ਨਾਹੀ,
ਇਸ ਐਸਾ ਮਨਮੁਖ ਬੇਸਮਝ ਹੈ, ਵਾਹਿਗੁਰੂ ਨੂੰ ਚੇਤੇ ਹੀ ਨਹੀਂ ਕਰਦਾ।
ਅੱਗੇ ਗਿਆ ਪਛਤਾਵਹਿ।
ਅੱਗੇ ਗਿਆ ਹੋਇਆ ਪਸ਼ਚਾਤਾਪ ਕਰੇਗਾ। ਇੱਕ ਤੁਕ ਭੁੱਲ ਗਿਆ। ਗਰਵ ਲੱਗ
ਗਾਰਵ ਲਾਗਾ ਜਾਹੇ
ਮੁਗਧ ਮਨ, ਹੰਕਾਰ 'ਚ ਲੱਗਾ ਹੋਇਆ, ਹੇ ਮੂਰਖ ਮਨਾ, ਤੂੰ ਇਹ ਦੁਨੀਆ ਤੋਂ ਕੂਚ ਕਰਕੇ ਚਲਿਆ ਜਾਏਗਾ।
ਮੁਗਧ ਮਨ, ਅੰਤ ਗਿਆ ਪਛਤਾਵਹਿ।
ਜਦੋਂ ਅੰਤ ਦਾ ਹੋਇਆ ਸਮਾਂ ਗਿਆ ਪਰਲੋਕ ਨੂੰ, ਹੋਏ ਪਸ਼ਚਾਤਾਪ ਹੀ ਕਰਦਾ ਰਹੇਗਾ, ਪਿੱਛੋਂ ਤਪਿਆ ਹੋਇਆ ਤੇਰੇ ਹੱਥ ਕੀ ਆਉਣਾ ਹੈ।
ਅਹੰਕਾਰ ਤਿਸਨਾ ਰੋਗ ਲੱਗਾ,
ਤੈਨੂੰ ਦੇਹ ਦਾ ਹੰਕਾਰ, ਗੁਣਾਂ ਦਾ ਹੰਕਾਰ, ਵਿਦਿਆ ਦਾ ਹੰਕਾਰ, ਆਕਾਰ ਸਰੂਪ ਦਾ ਹੰਕਾਰ, ਸੂਰਤ ਦੇਖ ਨਾ ਭੂਲ ਗਵਾਰਾ, ਮਿਥਨ ਮੁਹਾਰਾ ਝੂਠ ਬਸਾਰਾ, ਤ੍ਰਿਸ਼ਨਾ ਰਸਾਂ ਕਸਾਂ ਦੇ ਭੋਗਣ ਦਾ, ਇਹ ਤੈਨੂੰ ਰੋਗ ਚਿੰਬੜ ਗਿਆ ਹੈ। ਇਹ ਤਿਸਨਾ ਵੱਡਾ ਰੋਗ ਲੱਗਾ, ਵੱਡਾ ਕੋਹੜ ਰੋਗ ਚਿੰਬੜਿਆ ਹੋਇਆ, ਤ੍ਰਿਸ਼ਨਾ ਜਿਹੜੀ ਹੈ ਤੈਨੂੰ ਭੋਗਾਂ ਦੀ, ਰਸਾਂ ਕਸਾਂ ਦੇ ਖਾਣ ਦੀ।
ਬਿਰਥਾ ਜਨਮ ਗਵਾਵਹਿ।
ਇਹਨਾਂ ਵਿੱਚ ਲੱਗ ਕਰਕੇ ਤੂੰ ਵਿਅਰਥ ਆਪਦਾ ਜਨਮ ਗਵਾ ਰਿਹਾ ਇਹ ਪਿਆਰਿਆ।
ਮਨਮੁਖ ਮੁਗਧ ਚੇਤਹਿ ਨਾਹੀ,
ਐਸਾ ਮਨਮੁਖਾਂ ਦੀ ਕੁਸੰਗਤ ਕਰਕੇ ਮੁਗਧ ਮੂਰਖ ਹੋ ਗਿਆ ਤੂੰ। ਮਨਮੁਖ ਉਹ ਹੁੰਦਾ ਹੈ ਜਿਹੜਾ ਆਪਣੇ ਮਨ ਦੇ ਆਖੇ ਲੱਗੇ, ਮੁਗਧ ਬੇਸਮਝ ਹੁੰਦਾ ਜਿਹਨੂੰ ਦਿੱਤੀ ਹੋਈ ਅਕਲ ਨਾ ਆਵੇ। ਐਸਾ ਤੂੰ ਮਨ ਨੂੰ ਮੁਖੀ ਬਣਾ ਕੇ ਮੁਗਧ ਸ਼ਾਸਤਰ ਗਿਆਨ ਮਹਾਤਮਾ ਦੇ ਉਪਦੇਸ਼ ਨੂੰ ਧਾਰਨ ਨਹੀਂ ਕਰਨ ਜੋਗਾ, ਐਸਾ ਬੇਸਮਝ ਹੋ ਗਿਆ। ਉਹ ਕਈ ਮਨਮੁਖ ਮਨ ਕਰਕੇ ਅਤੇ ਮੁਗਧ ਹੋਏ ਬਾਣੀ ਕਰਕੇ ਤੇ ਚੇਤੇ ਨਹੀਂ ਕਰਦਾ ਹੈ ਕਦੇ ਪਰਮੇਸ਼ਰ ਨੂੰ।
ਅੱਗੇ ਗਿਆ ਪਛਤਾਵਹਿ।
ਅੱਗੇ ਪਰਲੋਕ ਜਦੋਂ ਗਿਆ ਪਸ਼ਚਾਤਾਪ ਹੀ ਕਰਦਾ ਰਹੇਗਾ।
ਇਉ ਕਹੈ ਨਾਨਕ ਮਨ ਤੂੰ ਗਾਰਬ ਅਟਿਆ,
ਇਸ ਤਰ੍ਹਾਂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਆ, ਇਹ ਮਨ ਹੰਕਾਰ ਦੇ 'ਚ ਅਟਿਆ ਭਰਿਆ ਹੋਇਆ, ਪੂਰਿਆ ਹੋਇਆ, ਲੱਦਿਆ ਹੋਇਆ।
ਗਾਰਬ ਲੱਦਿਆ ਜਾਵਹਿ।
ਇਹ ਗਰਵ ਹੰਕਾਰ 'ਚ ਹੀ ਲੱਦਿਆ, ਤੂੰ ਅੰਤ ਨੂੰ ਚਲਿਆ ਜਾਏਗਾ ਪਰਲੋਕ ਨੂੰ।
ਮਨ ਤੂੰ ਮਤ ਮਾਣ ਕਰਹਿ, ਜੇ ਹਉ ਕਿਛ ਜਾਣਦਾ,
ਫੇਰ ਮਨ ਦੇ ਤਾਈਂ ਸਿੱਖਿਆ ਦਿੰਦੇ ਹੋਏ ਮਹਾਰਾਜ ਸਾਹਿਬ ਉਪਦੇਸ਼ ਦਿੰਦੇ ਉੱਤੋਂ ਭਗਤਾ ਸਤਿਗੁਰੂ ਜੀ ਕਹਿੰਦੇ ਨੇ, ਹੇ ਮੇਰੇ ਮਨਾ ਤੂੰ ਮਤ ਮਾਨ ਕਰ ਬੈਠੇ
ਜੇ ਹਉ ਕਿਛ ਜਾਣਦਾ।
ਕਿ ਜੇ ਮੈਂ ਕੁਛ ਜਾਣਦਾ, ਮੈਂ ਗਿਆਨ ਜਾਣਦਾ, ਮੈਂ ਭਗਤੀ ਜਾਣਦਾ, ਮੈਂ ਨਿਸ਼ਕਾਮ ਕਰਮ ਜਾਣਦਾ ਹੈ, ਮੈਂ ਉਪਾਸਨਾ ਜਾਣਦਾ ਹਾਂ, ਮੈਂ ਜੀਵਨ ਮੁਕਤੀ ਦੇ ਨਿਰਣੇ ਕਰਨ ਜਾਣਦਾ, ਮੈਂ ਜੀਵ ਦਾ ਸਰੂਪ ਕਥਨ ਕਰਨ ਜਾਣਦਾ, ਮੈਂ ਈਸ਼ਵਰ ਦਾ ਸਰੂਪ ਕਥਨ ਕਰਨ ਜਾਣਦਾ, ਮੈਂ ਮਾਇਆ ਦਾ ਸਰੂਪ ਜਾਣਦਾ। ਐਵੇਂ ਮਤ ਮਾਨ ਨਾ ਕਰ ਮਾਣ, ਜਿਹੜਾ ਕਿ ਮੈਂ ਕੁਝ ਜਾਣਦਾ ਹਾਂ, ਇਹ ਮਾਣ ਕਰਨਾ ਯੋਗ ਨਹੀਂ ਤੈਨੂੰ।
ਗੁਰਮੁਖ ਨਿਮਾਣਾ ਹੋ,
ਗੁਰਮੁਖਾਂ ਦੀ ਸੰਗਤ ਕਰਕੇ ਮਾਣ ਤੋਂ ਰਹਿਤ ਹੋ, ਗੁਰਮੁਖ ਬਣ, ਮਾਣ ਨੂੰ ਛੱਡ ਆਪਣੇ ਗੁਣਾਂ ਦੇ ਨੂੰ, ਵਡਿਆਈ ਦੇ ਨੂੰ।
ਅੰਤਰ ਅਗਿਆਨ ਹਉ ਬੁੱਧ ਹੈ।
ਇਹ ਜਿਹੜੀ ਹਉਮੈ ਵਾਲੀ ਬੁੱਧ ਹੈ ਇਹ ਭਾਈ, ਇਹ ਹੰਕਾਰ ਅਗਿਆਨ ਕਰਕੇ ਹੈ। ਜਿੱਥੇ ਜਿੱਥੇ ਅਗਿਆਨ ਹੈ ਉੱਥੇ ਉੱਥੇ ਹਉਮੈ ਹੈ। ਸੋ ਅੰਦਰ ਅਗਿਆਨ ਕਰਕੇ ਹੀ ਹਉਮੈ ਵਾਲੀ ਬੁੱਧ ਤੇਰੇ ਅੰਦਰ ਫੁਰ ਰਹੀ ਹੈ। ਦੇਹ ਦਿਹਾਸ ਅਗਿਆਨ ਕਰਕੇ ਹੀ ਹੈ।
ਸੱਚ ਸ਼ਬਦ ਮਲ ਖੋਹ,
ਫਿਰ ਮਹਾਰਾਜ ਮੈਲ ਮਿਟੇ ਕਿਵੇਂ? ਮਹਾਰਾਜ ਕਹਿੰਦੇ ਸੱਚੇ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਇਹ ਜਿਹੜੀ ਤੇਰੇ ਅੰਦਰ ਮੈਲ ਹੈ ਨਾ ਹਉਮੈ ਵਾਲੀ ਬੁੱਧੀ ਦੀ, ਇਹਨੂੰ ਖੋਣਾ ਕਰ, ਗਵਾਉਣਾ ਕਰ। ਸੱਚੇ ਸ਼ਬਦ ਰੂਪੀ ਸਾਬਣ ਨੂੰ ਲਾ ਕੇ, ਪ੍ਰੇਮ ਰੂਪੀ ਜਲ ਪਾ ਕੇ ਇਹ ਦੇਹ ਦਿਹਾਸ ਦੀ ਮੈਲ ਨੂੰ ਖੋ ਦੇ, ਗਵਾ ਦੇ।
ਖੋਹ ਨਿਮਾਣਾ ਸਤਿਗੁਰੂ ਅੱਗੈ।
ਇਹ ਮਾਣ ਐਵੇਂ ਨਹੀਂ ਮਿਲਣਾ ਤੇਰਾ, ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਮਾਣ ਤੋਂ ਰਹਿਤ ਹੋ ਜਾ।
ਮਤ ਕਿਛ ਆਪ ਲਖਾਵਹਿ,
ਸਤਿਗੁਰਾਂ ਦੇ ਕੋਲੇ ਮੈਂ ਬੜਾ ਪੜ੍ਹਿਆ ਹੋਇਆ, ਮੈਨੂੰ ਗਿਆਨ ਆਉਂਦਾ ਹੈ, ਮੈਨੂੰ ਧਿਆਨ ਆਉਂਦਾ ਹੈ, ਮੇਰੀ ਕਰਨੀ ਬੜੀ ਹੈ, ਮੈਂ ਬੜੀ ਸੇਵਾ ਕੀਤੀ ਹੈ। ਇਹ ਮਤਾ ਕੁਛ ਆਪਣਾ ਆਪ ਲਿਖਾਉਂਦਾ ਫਿਰੇ, ਜਨਾਉਂਦਾ ਫਿਰੇ, ਇਹ ਜਨਾਉਣੇ ਕਰਕੇ ਤੈਨੂੰ ਆਦਰ ਨਹੀਂ ਹੋਣਾ, ਕਿਉਂਕਿ ਸੇਵਾ ਇਹਦਾ ਨਾਂ ਹੀ ਹੈ। ਜੇ ਕਰਕੇ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ, ਆਪਾ ਭਾਵ ਗਵਾਉਣਾ ਕਰ।
ਮਤ ਕਿਛ ਆਪ ਲਖਾਵਹਿ।
ਮਤਾਂ ਕੁਛ ਆਪਣੇ ਆਪ ਨੂੰ ਲਿਖਾਉਣਾ ਕਰੇ, ਜਨਾਉਣਾ ਕਰਕੇ ਮੈਂ ਵੀ ਕੋਈ ਚੀਜ਼ ਹਾਂ, ਗਿਣਤੀ ਵਿੱਚ ਹਾਂ।
ਆਪਣਾ ਅਹੰਕਾਰ ਜਗਤ ਜਲਿਆ,
ਤੈਨੂੰ ਪਤਾ ਨਹੀਂ ਪਿਆਰਿਆ, ਵੇਖ ਆਪਣਾ ਹੰਕਾਰ ਕਰਕੇ ਜਿੰਨਾ ਜੈ ਉਤਪਤੀ ਤੇ ਗਤ ਨਾਸ ਹੋਣ ਵਾਲਾ ਸੰਸਾਰ ਹੋਇਆ, ਸਾਰਾ ਆਪਣਾ ਦੇਹ ਦਾ ਹੰਕਾਰ ਕਰਕੇ ਜਲ ਗਿਆ, ਗੁਣਾਂ ਦਾ ਹੰਕਾਰ ਕਰਕੇ ਇਸ ਹੰਕਾਰ ਰੂਪੀ ਅੱਗ 'ਚ ਸੜ ਗਿਆ ਹੈ।
ਮਤ ਤੂੰ ਆਪਣਾ ਆਪ ਗਵਾਵਹਿ।
ਅਸੀਂ ਤੈਨੂੰ ਕਹਿੰਦੇ ਤੂੰ ਸਾਵਧਾਨ ਹੋ ਜਾ, ਮਤਾ ਤੂੰ ਆਪਣੇ ਆਪ ਨੂੰ ਨਾ ਗਵਾ ਲਈ ਕਿਤੇ। ਆਪਣਾ ਜਿਹੜਾ ਸਰੂਪ ਹੈ ਉਸ ਦੇ ਗਿਆਨ ਨੂੰ ਗਵਾ ਕੇ ਦੇਹ ਦੀ ਹੰਗਤਾ ਜੀ ਨਾ ਫਸਿਆ ਰਹੀਂ, ਹੱਡ ਚੰਮ 'ਚ ਹੀ ਫੇਰ ਪੈਣਾ ਪਿਆ ਕਰੂ ਵਾਰ-ਵਾਰ।
ਸਤਿਗੁਰ ਕੈ ਭਾਣੈ ਕਰਹਿ ਕਾਰ।
ਫੇਰ ਮਹਾਰਾਜ ਮੈਂ ਬਖਸ਼ਿਆ ਕਿਵੇਂ ਜਾਵਾਂ? ਤਾਂ ਮਹਾਰਾਜ ਕਹਿੰਦੇ ਸਤਿਗੁਰੂ ਸਾਹਿਬ ਦੇ ਭਾਣੇ ਅਨੁਸਾਰ ਜਿਵੇਂ ਸਤਿਗੁਰੂ ਜੀ ਨੂੰ ਭਾਉਂਦਾ ਹੈ, ਸੋ ਉਸ ਤਰ੍ਹਾਂ ਦੀ ਕਾਰ ਨਿਮਰਤਾ ਦੇ ਸਹਿਤ ਭਾਵ ਭਗਤੀ ਦੀ ਸਰਧਾ ਵਾਲੀ ਕਾਰ ਕਰ।
ਸਤਿਗੁਰ ਕੈ ਭਾਣੈ, ਸਤਿਗੁਰ ਕੈ ਭਾਣੈ ਲਾਗ ਰਹੋ।
ਕਾਰ ਕਰਕੇ ਵੀ ਹੰਕਾਰ ਨਾ ਕਰ ਬੈਠੀ, ਸਤਿਗੁਰੂ ਦੀ ਰਜਾ 'ਚ ਲੱਗਾ ਰਹੋ, ਜਿਵੇਂ ਮਹਾਰਾਜ ਸਾਨੂੰ ਭਾਉਂਦਾ ਹੈ। ਜੇ ਤਖਤ ਬਹਾਲੇ ਤੋਂ ਦਾਸ ਤੁਮਾਰੇ, ਘਾਸ ਵਢਾਵੇ ਕੇਤਕ ਬੋਲਾ। ਜੇ ਮਹਾਰਾਜ ਤਖਤ ਤੇ ਬਿਠਾ ਦੇਵੇ ਤਾਂ ਇਉਂ ਸਮਝੇ ਮਹਾਰਾਜ ਮੈਂ ਤੁਹਾਡਾ ਸੇਵਕ ਹਾਂ। ਜੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਤਖਤ ਮਿਲਿਆ ਸੀ, ਸਾਰੀ ਮਾਇਆ ਖਜ਼ਾਨੇ ਦੀ ਖਰਚ ਕੇ ਗੁਰਦੁਆਰਿਆਂ ਦੀ ਸੇਵਾ ਕੀਤੀ, ਦਸਾਂ ਪਾਤਸ਼ਾਹਾਂ ਦੇ ਜਿੰਨੇ ਗੁਰਦੁਆਰੇ ਸਨ। ਇਸੇ ਪ੍ਰਕਾਰ ਤੇ ਇਉਂ ਸਤਿਗੁਰੂ ਦੇ ਭਾਣੇ ਕਰੇ ਕਾਰ,
ਸਤਿਗੁਰ ਕੈ ਭਾਣੈ ਲਾਗ ਰਹੋ।
ਸਤਿਗੁਰਾਂ ਦੀ ਰਜਾ 'ਚ ਲੱਗਾ ਰਹੋ, ਫੇਰ ਵੀ ਕੋਈ ਜਣਾਈ ਨਾ ਕਿ ਮੈਂ ਇੰਨੀ ਸੇਵਾ ਕੀਤੀ ਹੈ, ਟਹਿਲ ਕੀਤੀ ਹੈ।
ਇਉ ਕਹੈ ਨਾਨਕ ਮਤ ਤੂੰ ਆਪਣਾ, ਇਉ ਕਹੈ ਨਾਨਕ ਆਪ ਛੱਡ ਸੁਖ ਪਾਵਹਿ।
ਇਸ ਤਰ੍ਹਾਂ ਕਹਿੰਦੇ ਨੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ, ਆਪਾ ਭਾਵ ਛੱਡੇਗਾ ਤਾਂ ਇਉਂ ਸੁਖ ਪਾਵੇਂਗਾ।
ਮਨ ਨਿਮਾਣਾ ਹੋਏ ਰਹੋ।
ਇਉਂ ਭਾਈ ਸਤਿਗੁਰੂ ਜੀ ਕਹਿੰਦੇ ਮਨਾ ਮਾਣ ਤੋਂ ਰਹਿਤ ਹੋਣਾ, ਸਤਿਗੁਰੂ ਦੇ ਦਰਬਾਰ ਜੇ ਪਾਉਣਾ ਹੈ ਤਾਂ ਸੱਚਖੰਡ 'ਚ।
ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ।
ਹੁਣ ਸਤਿਗੁਰਾਂ ਦੀ ਕਿਰਪਾ ਦਾ ਸਦਕਾ ਮਹਾਰਾਜ ਸਾਹਿਬ ਦੱਸਦੇ ਹਨ, ਧੰਨ ਉਹ ਸੋਹਣਾ ਵੇਲਾ ਹੈ, ਵਕਤ ਹੈ ਮਨੁੱਖਾ ਜਨਮ ਦਾ, ਧੰਨ ਉਹ ਵਕਤ ਹੈ ਸਾਧ ਸੰਗਤ ਦੇ ਮਿਲਣ ਦਾ, ਧੰਨ ਉਹ ਵੇਲਾ ਅੰਮ੍ਰਿਤ ਵੇਲਾ, ਧੰਨ ਉਹ ਵੇਲਾ ਹੈ ਗਿਆਨ ਦਾ ਵੇਲਾ, ਧੰਨ ਹੈ ਵੇਲਾ ਗੁਰਾਂ ਪਰਮੇਸ਼ਰ ਦੀ ਪ੍ਰਾਪਤੀ ਦਾ ਵੇਲਾ, ਜਿਸ ਵੇਲੇ ਮੈਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਿਲ ਗਏ।
ਸੋ ਸਹੁ ਚਿਤ ਆਇਆ,
ਉਹ ਪਤੀ ਪਰਮੇਸ਼ਰ ਜਿਹੜਾ ਸਤਪਦ ਦਾ ਲੱਖ ਅਰਥ ਹੈ, ਵੇਦ ਸ਼ਾਸਤਰਾਂ ਕਰਕੇ ਪ੍ਰਤੀਪਾਦ ਹੋਇਆ, ਜਾਣਨੇ ਯੋਗ ਹੈ, ਉਹ ਪ੍ਰਭੂ ਚੇਤੇ ਆ ਗਿਆ ਪਰਮੇਸ਼ਰ।
ਮਹਾ ਆਨੰਦ ਸਹਿਜ ਭਇਆ।
ਮਹਾਨੰਦ ਬ੍ਰਹਮਾਨੰਦ ਸਹਿਜੇ ਗਿਆ, ਸਹਿਜ ਨਾਉ ਗਿਆਨ ਦਾ ਔਂਕੜ ਦੇ ਨਾਲ ਸਹਿਜ ਗਿਆਨ ਕਰਕੇ ਮਹਾਨੰਦ ਬ੍ਰਹਮਾਨੰਦ ਪ੍ਰਾਪਤ ਹੋਇਆ, ਵੱਡਾ ਆਨੰਦ ਜੋ ਹੈ ਸਰੂਪ ਦੀ ਪ੍ਰਾਪਤੀ ਦਾ।
ਮਨ ਤਨ ਸੁਖ ਪਾਇਆ।
ਅਸੀਂ ਮਨ ਤਨ ਦੇ ਅੰਦਰ ਨਿਰੰਤਰ ਸੁਖ ਨੂੰ ਪਾਉਣਾ ਕੀਤਾ ਹੈ।
ਸੋ ਸਹੁ
ਸਹਿਜ ਔਂਕੜ ਨਾਲ ਸੁਭਾਅ ਦਾ ਨਾਮ ਵੀ ਹੈ। ਕਹਿਤ ਕਬੀਰ ਅੰਮ੍ਰਿਤ ਲੈ ਲੈ ਨੀਵ ਸਚਾਈ, ਕਹਿਤ ਕਬੀਰ ਆਪੋ ਸਹਿਜ ਨਾ ਜਾਈ। ਉੱਥੇ ਵੀ ਔਂਕੜ ਨਾਲ ਸੁਭਾਅ ਦਾ ਵਾਚਕ ਹੈ, ਇੱਥੇ ਗਿਆਨ ਦਾ ਵਾਚਕ ਸਮਝਣਾ ਜੀ।
ਮਨ ਤਨ ਸੁਖ ਪਾਇਆ।
ਮਨ ਤਨ ਦੇ ਅੰਦਰ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ।
ਸੋ ਸਹੁ ਚਿਤ ਆਇਆ ਮਨ ਵਸਾਇਆ।
ਉਹ ਪਤੀ ਪਰਮੇਸ਼ਰ ਗੁਰਾਂ ਦੇ ਉਪਦੇਸ਼ ਦੁਆਰਾ ਜਦੋਂ ਮਨ 'ਚ ਵਸਾਇਆ, ਉਹ ਪਰਮੇਸ਼ਰ ਸਾਡੇ ਚੇਤਨ ਸਰੂਪ ਚੇਤੇ ਆਇਆ।
ਅਵਗਣ ਸਭ ਵਿਸਾਰੇ।
ਜਿਸ ਦੇ ਚੇਤੇ ਆਉਣੇ ਕਰਕੇ ਜਿੰਨੇ ਔਗਣ ਸੀ ਸਾਡੇ ਅੰਦਰ ਅਨੇਕਾਂ ਜਨਮਾਂ ਜਨਮਾਂਤਰਾਂ ਦੇ, ਸਾਰੇ ਹੀ ਮਹਾਰਾਜ ਵਿਸਾਰ ਤੇ ਭੁਲਾ ਤੇ ਚੇਤੇ ਨਹੀਂ ਕੀਤੇ, ਵਿਸਰਜਨ ਕਰ ਦਿੱਤੇ, ਵਿਦਿਆ ਕਰ ਦਿੱਤੇ। ਜਿਹੜੇ ਵਿਸਾਰਨ ਵਾਲੇ ਉਹਨਾਂ 'ਚ ਸਾਰੇ ਹੀ ਔਗਣ ਆ ਚਿੰਬੜਦੇ ਆ।
ਜਾ ਤਿਸ ਭਾਣਾ ਗੁਣ ਪ੍ਰਗਟ ਹੋਏ।
ਜਦੋਂ ਤੁਸ ਵਾਹਿਗੁਰੂ ਨੂੰ ਭਾ ਗਿਆ ਸਾਡਾ ਇਹ ਸਾਧਨ ਕੀਤਾ ਹੋਇਆ ਨਿਮਰਤਾ ਆਦਿਕ, ਤਾਂ ਸਤ ਸੰਤੋਖ ਦਇਆ ਧਰਮ ਗਿਆਨ ਆਦਿ ਗੁਣ ਅੰਦਰ ਪ੍ਰਗਟ ਹੋਇਆ ਏ।
ਸਤਿਗੁਰ ਆਪ ਸਵਾਰੇ।
ਇਹ ਸਤਿਗੁਰੂ ਜੀ ਨੇ ਆਪ ਹੀ ਭਾਈ ਸਵਾਰ ਲਏ, ਜਗਿਆਸੂਆਂ ਦੇ ਮਨ ਲਾਇਕ ਬਣਾ ਤੇ ਦੈਵੀ ਗੁਣਾਂ ਦੀ ਬਹੁਲਤਾ ਕਰਤੀ, ਆਸਰੀ ਸੰਪਦਾ ਮਾਰ ਕੇ ਕੱਢ ਦਿੱਤੀ।
ਸੇ ਜਨ ਪਰਵਾਣ ਹੋਏ, ਜਿਨੀ ਇਕ ਨਾਮ ਦਿੜਿਆ।
ਇਹ ਭਾਈ ਪ੍ਰਮਾਣਿਕ ਉਹ ਸਫਲੇ ਪੁਰਖ ਹੋ ਗਏ ਹੈ, ਜਿਨ੍ਹਾਂ ਨੇ ਇੱਕ ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕਰਕੇ ਪੱਕਾ ਚੰਗੀ ਤਰ੍ਹਾਂ ਵਸਾ ਲਿਆ ਹੈ।
ਦੁਤੀਆ ਭਾਉ ਚੁਕਾਇਆ।
ਜਿਹੜਾ ਦ્વੈਤ ਭਾਵ ਸੀ ਨਾ, ਦੂਜੀਆਂ ਚੀਜ਼ਾਂ ਨਾਲ ਪ੍ਰੇਮ ਕਰਨਾ, ਇਹ ਦ્વੈਤ ਭਾਵ ਚੁਕਾ ਦਿੱਤਾ ਜਿਨ੍ਹਾਂ ਅੰਦਰੋਂ।
ਇਉ ਕਹੈ ਨਾਨਕ ਧੰਨ ਸੋ ਵੇਲਾ, ਜਿਤ ਮੈਂ ਸਤਿਗੁਰ ਮਿਲਿਆ।
ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ, ਧੰਨ ਉਹ ਵੇਲਾ ਹੈ ਜਿਸ ਵੇਲੇ ਮੈਨੂੰ ਸਤਿਗੁਰੂ ਨਾਨਕ ਦੇਵ ਦੇ ਰੂਪ ਗੁਰੂ ਅੰਗਦ ਸਾਹਿਬ ਜੀ ਮਿਲੇ।
ਸੋ ਸੋ ਚਿਤ ਆਇਆ।
ਇਉਂ ਸੋਪਤੀ ਪਰਮੇਸ਼ਰ ਸਾਡੇ ਚੇਤੇ ਆਇਆ ਹੈ।
ਇਕ ਜੰਤ ਭਰਮ ਭੁੱਲੇ,
ਇੱਕ ਜੀਵ ਜਿਹੜੇ ਸਨ ਸਤਿਗੁਰੂ ਸਾਹਿਬ ਜੀ ਦੇ ਸਰੂਪ ਵੱਲੋਂ ਭਰਮ 'ਚ ਭੁੱਲ ਗਏ। ਜਿਵੇਂ ਖਹਿਰਿਆਂ ਜੱਟਾਂ ਨੇ ਕਿਹਾ ਸੀ, ਮਹਾਰਾਜ ਮੀਂਹ ਨਹੀਂ ਪੈਂਦਾ, ਤੁਸੀਂ ਇੱਥੋਂ ਚਲੇ ਜਾਓ, ਸਾਡੇ ਤਪੇ ਨੂੰ ਦੱਸਿਆ। ਹਜ਼ੂਰ ਉਸ ਵੇਲੇ ਖਾਨਪੁਰੇ ਦੀ ਝਿੜੀ ਵਿੱਚ ਜਾ ਬੈਠੇ ਸੀ। ਇਉਂ ਇੱਕ ਜੱਟ ਭਰਮ ਵਿੱਚ ਹੀ ਭੁੱਲ ਗਏ, ਮਹਾਰਾਜ ਤੋਂ ਬੇਮੁਖ ਹੋ ਗਏ।
ਤਿਨ ਸਹਿ ਆਪ ਭੁਲਾਏ।
ਉਸ ਪਰਮੇਸ਼ਰ ਨੂੰ ਉਹਨਾਂ ਦੇ ਕਰਮਾਂ ਦਾ ਫਲ ਭੁਗਤਾਉਣ ਵਾਸਤੇ ਉਹ ਤਪੇ ਦੀ ਈਰਖਾ ਕਰਕੇ ਗੁਰੂ ਅੰਗਦ ਸਾਹਿਬ ਨੂੰ ਖਹਿਰਿਆਂ ਤੋਂ ਕਢਾਤਾ ਸੀ। ਸਤਿਗੁਰੂ ਜੀ ਨੇ ਕਿਹਾ, ਜੱਟ ਖਹਿਰਾ ਤੇ ਬਲਦ ਨਹਿਰਾ, ਜਿਵੇਂ ਵਾਕ ਆਉਂਦੇ ਆ ਤਿੱਖੇ ਹੁੰਦੇ ਆ। ਸੋ ਉਸ ਪਰਮੇਸ਼ਰ ਨੇ ਉਹਨਾਂ ਦੇ ਕੀ ਕਰਨੀ ਅਨੁਸਾਰ ਉਹ ਤਪੇ ਆਦਿਕਾਂ ਨੂੰ ਡੰਡ ਮਿਲਣਾ ਸੀ, ਆਪ ਹੀ ਭੁਲਾਤੇ ਕਰਤੱਵ ਦਾ ਫਲ ਦੇਣ ਵਾਸਤੇ।
ਦੂਜੈ ਭਾਏ ਫਿਰਹਿ,
ਇਸ ਪ੍ਰਕਾਰ ਜਨਤਕ ਭਰਮ ਕਰਕੇ ਸਰੂਪ ਦੇ ਵਿੱਚ ਭੁੱਲ ਗਏ ਅਗਿਆਨ ਵਿੱਚ, ਉਹਨਾਂ ਨੂੰ ਹਰ ਵਕਤ ਜੂਨਾਂ 'ਚ ਹੀ ਭਰਨਾ ਪੈਂਦਾ। ਉਸ ਪਤੀ ਨੇ ਉਹਨਾਂ ਦੀ ਕਰਨੀ ਦਾ ਫਲ ਦੇਣ ਵਾਸਤੇ, ਉਹ ਕਰਮ ਫਲ ਪ੍ਰਦਾਤਾ ਹੈ ਨਾ ਪਰਮੇਸ਼ਰ, ਆਪ ਹੀ ਉਹਨਾਂ ਦਾ ਫਲ ਦੇਣ ਵਾਸਤੇ ਭੁੱਲ 'ਚ ਪਾਤੇ ਹਨ।
ਦੂਜੈ ਭਾਏ ਫਿਰਹਿ।
ਉਹ ਦ્વੈਤ ਭਾਵ ਦੇ ਵਿੱਚ ਤੁਰੇ ਫਿਰਦੇ ਹਰ ਵਕਤ,
ਹਉਮੈ ਕਰਮ ਕਮਾਏ।
ਹਉਮੈ ਦੇ ਸਹਿ ਤੋਂ ਕਰਮ ਕਾਂਡ ਆਦਿਕਾਂ ਨੂੰ ਕਮਾਉਂਦੇ ਹਨ।
ਤਿਨ ਸਹਿ ਆਪ ਭੁਲਾਏ, ਕੁਮਾਰਗ ਪਾਏ।
ਜਿਹੜੇ ਖੋਟੇ ਰਸਤੇ ਆਪਣੇ ਆਪ ਨੂੰ ਪਾਉਂਦੇ, ਉਹ ਉਸ ਪਰਮੇਸ਼ਰ ਨਹੀਂ ਭੁਲਾਏ ਸਮਝੀਦੇ ਆ ਨਾ ਉਹਨਾਂ ਦੀ ਕਰਨੀ ਅਨੁਸਾਰ। ਜੇ ਪਰਮੇਸ਼ਰ ਨੂੰ ਆਪ ਭੁਲਾ ਕੇ ਪ੍ਰਭ ਆਪ ਭੁਲਾਇਆ, ਇਹ ਜੀਵ ਆਪ ਭੁੱਲਾ ਕਿ ਪ੍ਰਭੂ ਨੇ ਆਪ ਭੁਲਾਇਆ, ਤਾਂ ਇਹਦਾ ਉੱਤਰ ਇਹ ਹੈ ਕਿ ਆਪ ਜੇ ਭੁੱਲਾ ਤਾਂ ਵੀ ਕਰਨੀ ਮਾੜੀ ਕਰਕੇ ਭੁੱਲਿਆ ਹੈ, ਤੇ ਜੇ ਪਰਮੇਸ਼ਰ ਨੂੰ ਭੁਲਾਇਆ ਤਾਂ ਵੀ ਇਹਦੇ ਮੰਦ ਕਰਮਾਂ ਦਾ ਫਲ ਭੁਗਤਾਉਣ ਵਾਸਤੇ ਭੁਲਾਇਆ ਹੈ।
ਕੁਮਾਰਗ ਪਾਏ,
ਉਹ ਖੋਟੇ ਮਾਰਗ 'ਚ ਪਾ ਲਿਆ ਨਾ ਉਹਨਾਂ ਨੇ।
ਤਿਨ ਕਾ ਕਿਛ ਨਾ ਵਸਾਈ।
ਜਦੋਂ ਉਹ ਖੋਟੇ ਰਸਤੇ ਪੈਣੇ ਕਰਕੇ ਪਾਤਸ਼ਾਹ ਦੀ ਕੈਦ, ਜਿਵੇਂ ਕੋਈ ਕੈਦੀ ਪੈ ਜਾਵੇ ਡਾਕੂ ਚੋਰ, ਫੇਰ ਕੀ ਵਾਹ ਚੱਲਦੀ ਉਹਦੀ, ਐਵੇਂ ਕਰਮ ਦਾ ਫਲ ਭੋਗਣ ਵੇਲੇ ਉਹਨਾਂ ਦੀ ਕੋਈ ਵਸਾਈ ਵਾਹ ਨਹੀਂ ਚੱਲਦੀ ਕਿਸੇ ਪ੍ਰਕਾਰ ਦੀ, ਉਹਨਾਂ ਨੂੰ ਫਲ ਭੋਗਣਾ ਹੀ ਪੈਂਦਾ ਹੈ।
ਤਿਨ ਕੀ ਗਤ ਅਵਗਤ ਤੂੰ ਹੈ ਜਾਣ ਹੈ।
ਹੇ ਮਹਾਰਾਜ, ਉਹਨਾਂ ਦੀ ਗਤ ਮੁਕਤੀ ਕਦੋਂ ਕਰੇਗਾ? ਅਵਗਤ ਕਿੰਨਾ ਕੁ ਚਿਰ ਉਹ ਰਹਿਣਗੇ ਬੇਗਤੀ ਵਿੱਚ, ਉਹ ਕਿੰਨਾ ਕੁ ਚਿਰ ਰਹਿਣਗੇ ਤੁਸੀਂ ਮਹਾਰਾਜ ਜਾਣਦੇ ਹੋ ਵੀ ਕਿੰਨਾ ਕੁ ਚਿਰ ਉਹਨਾਂ ਨੂੰ ਫਲ ਭੁਗਤਾ ਕੇ ਉਹਨਾਂ ਨੂੰ ਫੇਰ ਬਖਸ਼ ਲੈਣਾ। ਉਹਨਾਂ ਨੂੰ ਗਤ ਗਿਆਨ ਹੋ ਰਹੇਗਾ ਕਿ ਨਹੀਂ, ਕਿ ਅਵਗਤ ਔਤਰੇ ਹੀ ਜਾਣਗੇ, ਇਹ ਤੂੰ ਹੀ ਜਾਣਦਾ ਹੈ ਸੱਚੇ ਪਾਤਸ਼ਾਹ। ਤਿਨ ਕੀ ਗਤ, ਉਹਨਾਂ ਦੀ ਗਤ ਪ੍ਰਾਪਤੀ ਤੇ ਅਵਗਤ ਬੇਪ੍ਰਾਪਤੀ। ਹੇ ਅਵਗਤ ਪਰਮੇਸ਼ਰ, ਵਿਅਕਤੀ ਤੋਂ ਰਹਿਤ ਵਾਹਿਗੁਰੂ, ਉਹਨਾਂ ਦੀ ਗਤੀ ਕਦੋਂ ਹੋਵੇਗੀ, ਕਿੰਨਾ ਚਿਰ ਅਵਗਤ ਰਹਿਣਗੇ, ਕਿਹੜੀਆਂ ਜੂਨਾਂ 'ਚ ਪੈਂਦੇ ਫਿਰਨਗੇ, ਆਪ ਹੀ ਜਾਣਦੇ ਹੋ।
ਜਿਨ ਇਹ ਰਚਨ ਰਚਾਈ,
ਜਿਸ ਨੇ ਮਹਾਰਾਜ ਪੰਜਾਂ ਤੱਤਾਂ ਦੁਆਰਾ ਸ੍ਰਿਸ਼ਟੀ ਦੀ ਰਚਨਾ ਰਚਾਉਣਾ ਕੀਤੀ ਹੈ ਆਪ ਨੇ।
ਹੁਕਮ ਤੇਰਾ ਖਰਾ ਭਾਰਾ।
ਹੇ ਪਰਮੇਸ਼ਰ, ਜਿਹੜਾ ਤੇਰਾ ਹੁਕਮ ਹੈ ਉਹ ਮੰਨਣਾ ਬਹੁਤ ਭਾਰਾ ਕਠਿਨ ਹੈ। ਭਉ ਵਿੱਚ ਭਾਰਾ ਵੱਡਾ ਤੋਲ, ਮਨਮਤ ਹੌਲੀ ਬੋਲੇ ਬੋਲ। ਤੇਰਾ ਹੁਕਮ ਬੜਾ ਭਾਰੀ ਹੈ, ਕਠਿਨ ਹੈ, ਅਧਿਸ਼ਟਾਨ ਸਰੂਪ।
ਗੁਰਮੁਖ ਕਿਸੈ ਬੁਝਾਏ।
ਕਿਸੇ ਕਿਸੇ ਗੁਰਮੁਖ ਨੂੰ ਮਹਾਰਾਜ ਸਮਝਾਉਣਾ ਕੀਤਾ, ਜਿਨ੍ਹਾਂ ਨੇ ਆਪਾ ਭਾਵ ਛੱਡ ਕੇ ਆ ਗੁਰਮਤਿ ਨੂੰ ਧਾਰਿਆ ਹੈ।
ਇਉ ਕਹੈ ਨਾਨਕ ਕਿਆ ਜੰਤ ਵਿਚਾਰੇ,
ਸਤਿਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ, ਵਿਚਾਰੇ ਜੀਵ ਕੀ ਹਨ ਤੁੱਛ।
ਜਾਂ ਤੁਧ ਭਰਮ ਭੁਲਾਏ।
ਜਦੋਂ ਇਉਂ ਤਾਂ ਮਹਾਰਾਜ ਉਹਨਾਂ ਦੇ ਕਰਤੱਵ ਵੇਖ ਕੇ ਭਰਮ ਵਿੱਚ ਭੁਲਾ ਦਿੱਤੇ ਹਨ ਉਹਨਾਂ ਦਾ ਫਲ ਭੁਗਤਾਉਣ ਵਾਸਤੇ।
ਸੱਚੇ ਮੇਰੇ ਸਾਹਿਬਾ,
ਹੇ ਮੇਰੇ ਸੱਚੇ ਸਾਹਿਬ ਮਾਲਕ, ਮਾਇਆ ਬਿਰਤੀ ਦੁਆਰਾ ਸਾਰਿਆਂ ਦਾ ਸਾਹਿਬ ਹੈ, ਮਾਲਕ ਹੈ।
ਸੱਚੀ ਤੇਰੀ ਵਡਿਆਈ।
ਆਪ ਜੀ ਦੀ ਜਿਹੜੀ ਵਡਿਆਈ ਹੈ, ਇੱਛਾ, ਉਹ ਵੀ ਜਿਵੇਂ ਤੈਨੂੰ ਭਾਉਂਦਾ ਇਹ ਸੱਚੀ ਹੈ ਮਹਾਰਾਜ, ਤੇਰੀ ਵਡਿਆਈ ਸੱਚੀ ਹੈ। ਤੂੰ ਸੱਚੇ ਪਾਤਸ਼ਾਹ ਸਾਰਿਆਂ ਦੇ ਅੰਦਰ ਇੱਕੋ ਜਿਹਾ ਹੋ ਕੇ ਵਰਤਦਾ ਹੈ, ਕਰਮਾਂ ਅਨੁਸਾਰ ਫਲ ਵੀ ਦਿੰਦਾ ਤੇ ਬਖਸ਼ ਵੀ ਲੈਂਦਾ ਹੈ।
ਤੂੰ ਪਾਰ ਬ੍ਰਹਮ ਬੇਅੰਤ ਸੁਆਮੀ,
ਹੇ ਮਹਾਰਾਜ, ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਅੰਤ ਤੋਂ ਰਹਿਤ ਹੈ। ਹੇ ਮਾਲਕਾ,
ਤੇਰੀ ਕੁਦਰਤ ਕਹਿਣ ਨਾ ਜਾਈ।
ਤੇਰੀ ਜਿਹੜੀ ਕੁਦਰਤ ਸ਼ਕਤੀ ਹੈ ਉਹ ਕਿਸੇ ਦੇ ਪਾਸੋਂ ਕਹੀ ਨਹੀਂ ਜਾਂਦੀ, ਬੇਅੰਤ ਤਾਕਤਾਂ ਦਾ ਮਾਲਕ ਹੈ।
ਸੱਚੀ ਤੇਰੀ ਵਡਿਆਈ, ਜਾ ਕਉ ਤੁਧ ਮਨ ਵਸਾਈ।
ਹੇ ਮਹਾਰਾਜ, ਸੱਚੀ ਤੇਰੇ ਨਾਮ ਦੀ ਵਡਿਆਈ ਹੈ, ਤੇਰੀ ਅੰਮ੍ਰਿਤ ਨਾਮ ਵਿੱਚ ਲਿਵ ਲਾਉਣੀ ਜਿਹੜੀ ਹੈ, ਜਿਨ੍ਹਾਂ ਦੇ ਮਨ 'ਚ ਤੈਂ ਵਸਾਤੀ ਹੈ, ਗੁਰਾਂ ਦੁਆਰਾ ਸੁਣ ਕਰਕੇ ਮਨ 'ਚ ਮੰਨਣ ਕਰਕੇ ਫਿਰ ਵਸਾਈ ਕਮਾਈ ਕੀਤੀ ਹੈ।
ਸਦਾ ਤੇਰੇ ਗੁਣ ਗਾਵਹਿ,
ਉਹਨਾਂ ਦੇ ਜੀਵਨ ਦੀ ਐਸੀ ਹਾਲਤ ਹੈ, ਸਦਾ ਸਦਾ ਆਪਦੇ ਗੁਣਾਂ ਨੂੰ ਹੀ ਗਾਉਂਦੇ, ਆਪ ਨਹੀਂ ਕੁਝ ਬਣਦੇ ਹਨ।
ਤੇਰੇ ਗੁਣ ਗਾਵਹਿ ਜਾਂ ਤੁਧ ਭਾਵਹਿ।
ਹੇ ਪਰਮੇਸ਼ਰ, ਜਦੋਂ ਤੈਨੂੰ ਭਾ ਜਾਵੇ ਉਦੋਂ ਇਹ ਜੀਵ ਤੇਰੇ ਗੁਣਾਂ ਨੂੰ ਸਤਸੰਗਤ ਦੀ ਕਿਰਪਾ ਕਰਕੇ ਸੰਚਿਤ ਕਰਮ ਜਿਹੜੇ ਇਹਨਾਂ ਦੇ ਹੈ ਜਦੋਂ ਮਾੜੇ ਮਿਟ ਜਾਂਦੇ ਹੈ, ਦੈਵੀ ਗੁਣ ਜਦੋਂ ਅੰਦਰ ਆ ਕੇ ਪ੍ਰਗਟ ਹੁੰਦੇ ਉਦੋਂ ਤੇਰੇ ਗੁਣਾਂ ਨੂੰ ਗਾਉਂਦੇ ਹਨ।
ਜਾਂ ਤੁਧ ਭਾਵਹਿ,
ਜਦੋਂ ਤੈਨੂੰ ਭਾ ਜਾਂਦੇ ਹੈ, ਤੇਰੀ ਭਾਵਨਾ ਕਰਦੇ ਹੈ, ਸਰਧਾ ਕਰਦੇ ਹਨ,
ਸੱਚੇ ਸਿਉ ਚਿਤ ਲਾਵਹਿ।
ਉਦੋਂ ਇਹ ਸੱਚੇ ਪਾਤਸ਼ਾਹ ਤੇਰੇ ਸਾਥ ਚਿੱਤ ਨੂੰ ਲਾ ਕੇ ਨਿਹਾਲ ਹੋ ਜਾਂਦੇ ਹਨ।
ਜਿਸਨੂੰ ਤੂੰ ਆਪੇ ਮੇਲਹਿ,
ਹੇ ਮੇਰੇ ਪਿਆਰੇ ਵਾਹਿਗੁਰੂ, ਜਿਨ੍ਹਾਂ ਨੂੰ ਤੂੰ ਆਪ ਮੇਲਣਾ ਚਾਹੁੰਦਾ ਹੈ,
ਸੋ ਗੁਰਮੁਖ ਰਹੈ ਸਮਾਈ।
ਉਹ ਗੁਰਮੁਖ ਬਣ ਕੇ ਮਹਾਰਾਜ ਗੁਰਮੁਖਾਂ ਦੀ ਸੰਗਤ 'ਚ ਹਰ ਵਕਤ ਮਿਲੇ ਰਹਿੰਦੇ, ਮਸਤ ਹੋ ਕੇ ਅਭੇਦ ਹੋਏ ਰਹਿੰਦੇ ਹੈ। ਜਿਵੇਂ ਜਲ 'ਚ ਜਲ ਮਿਲ ਜਾਂਦਾ, ਐ ਗੁਰਮੁਖ ਵਾਹਿਗੁਰੂ ਤੇਰੇ ਸਰੂਪ 'ਚ ਮਿਲੇ ਰਹਿੰਦੇ ਹੈ।
ਇਉ ਕਹੈ ਨਾਨਕ ਸੱਚੇ ਮੇਰੇ ਸਾਹਿਬਾ,
ਸਤਿਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਨੇ, ਹੇ ਮੇਰੇ ਸੱਚੇ ਸਾਹਿਬ ਮਾਲਕਾ, ਇਉਂ ਮਹਾਰਾਜ ਤੇਰੀ ਵਡਿਆਈ ਸੱਚੀ ਹੈ ਨਾ ਕਿ ਗੁਰਮੁਖਾਂ ਦੀ ਸੰਗਤ ਕਰਕੇ ਆਪਦੇ 'ਚ ਭੇਦ ਕਰ ਲੈਣਾ, ਮੇਲ ਲੈਣਾ ਹੈ।
ਸੱਚੀ ਤੇਰੀ ਵਡਿਆਈ।
ਇਉਂ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਇਹ 10 ਪੌੜੀਆਂ ਵਾਲਾ ਇੱਕੋ ਹੀ ਸ਼ਬਦ ਉਚਾਰਨ ਕੀਤਾ ਤੀਜੇ ਪਾਤਸ਼ਾਹ ਜੀ ਨੇ। ਅੱਜ ਹੁਣ ਇੱਥੇ ਹੀ ਸਮਾਪਤੀ ਕਰੀਏ।
ਜਿਸਨੂੰ ਤੂੰ ਆਪੇ ਮੇਲਹਿ, ਸੋ ਗੁਰਮੁਖ ਰਹੈ ਸਮਾਈ।
ਸੋ ਗੁਰਮੁਖ ਰਹੈ ਸਮਾਈ, ਇਉਂ ਕਹੈ ਨਾਨਕ ਸੱਚੇ ਮੇਰੇ ਸਾਹਿਬ, ਸੱਚੀ ਤੇਰੀ ਵਡਿਆਈ।
ਇਉ ਕਹੈ ਨਾਨਕ ਸੱਚੇ ਮੇਰੇ ਸਾਹਿਬਾ, ਸੱਚੀ ਤੇਰੀ ਵਡਿਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਸ਼ਾਮ ਨੂੰ 7:30 ਵਜੇ।